ਸਾਬਕਾ ਸਾਂਸਦ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ, ਕਿਹਾ ਪੰਜਾਬੀਆਂ ਨੇ ਗਲਤੀ ਨਾਲ ਇੱਕ ਵਾਰੀ ਇਹਨਾਂ ਦੀ ਸਰਕਾਰ ਬਣਾਤੀ, ਮੁੜ ਕੇ ਕਦੇ ਵੀ ਨਹੀਂ ਆਉਂਦੇ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਧਰਮਵੀਰ ਗਾਂਧੀ ਨੇ।
ਉਹ ਨਹੀਂ, ਇਹ ਤਾਂ ਇੱਕ ਮੌਕਾ, ਐਤਕੀ ਪਤਾ ਨਹੀਂ ਕਿਵੇਂ ਮੌਕਾ ਮਿਲ ਗਿਆ। ਲੋਕੀ ਕਾਂਗਰਸ ਤੇ ਅਕਾਲੀਆਂ ਨੇ ਪੰਜਾਬ ਦਾ ਇੰਨਾ ਕਚੂਮਰ ਕੱਢਿਆ ਪਿਆ ਸੀ, ਇੰਨਾ ਲੁੱਟਿਆ ਕੁੱਟਿਆ ਚੱਟਿਆ ਚੁੰਡਿਆ ਪੰਜਾਬ ਨੂੰ ਕਿ ਪੰਜਾਬ ਅੱਕਿਆ ਪਿਆ ਸੀ। ਅਸੀਂ ਚਾਹੇ ਕੁੱਤੇ ਨੂੰ ਵੋਟ ਪਾ ਦਈਏ ਪਰ ਇਹਨਾਂ ਨੂੰ ਵੋਟ ਨਹੀਂ ਪਾਣੀ। ਸੋ ਪੰਜਾਬੀ ਨੇ ਅੱਕੇ ਇਹਨਾਂ ਨੂੰ ਵੋਟ ਪਾਤੀ। ਹੁਣ ਪੰਜਾਬ ਨੂੰ ਪਤਾ ਲੱਗ ਗਿਆ ਕਿ ਕਾਹਦੇ ਜੋਗੇ ਹੈਗੇ ਆ। ਸਾਰੇ ਦਿੱਲੀ ਦੇ ਇਸ਼ਾਰੇ ਤੇ ਨੱਚਦਾ ਪਿਆ। ਪੰਜਾਬ ਦੇ ਸਾਧਨਾਂ ਸਰੋਤਾਂ ਦੀ ਜਿਹੜੀ ਮਤਲਬ ਲੁੱਟ ਹੈਗੀ ਹੈ, ਜਹਾਜ਼ ਵਰਤ ਕੇ 100 ਗਜ ਵੀ ਜਦ ਚੱਲਣਾ ਹੋਵੇ ਤਾਂ ਵੀ ਜਹਾਜ਼ ਤੇ ਚੱਲਦਾ ਕੇਜਰੀਵਾਲ। ਆਦਮਪੁਰ ਤੋਂ ਹੁਸ਼ਿਆਰਪੁਰ ਜਾਣਾ ਸੀ ਤਾਂ ਹੈਲੀਕਾਪਟਰ ਤੇ, ਤੇ ਦਿੱਲੀੋਂ 400 ਕਰੋੜ ਦੇ ਜਹਾਜ਼ ਤੇ, ਜਿਹੜਾ ਕਿ ਪੰਜਾਬ ਦਾ ਪੈਸਾ ਹੈਗਾ, ਉਹਦੇ ਤੇ ਕੋਈ ਹੱਕ ਨਹੀਂ। ਦਿੱਲੀ ਦਾ ਪੈਸਾ ਖਰਚੇ ਅੱਕੇ ਕੇਜਰੀਵਾਲ। ਭਗਵੰਤ ਮਾਨ ਪੰਜਾਬ ਦਾ ਸਰੋਤਾਂ ਨੂੰ ਕਿਉਂ ਲੁਟਾ ਰਿਹਾ ਦਿੱਲੀ ਨੂੰ? ਕਿਉਂ ਪੰਜਾਬ ਨੂੰ, ਪਹਿਲੇ ਹੀ ਕੰਗਲਾ ਪੰਜਾਬ ਹੈਗਾ, ਇਹਨੂੰ ਹੋਰ ਕੰਗਾਲ ਕਰ ਰਿਹਾ ਹੈਗਾ ਭਗਵੰਤ ਮਾਨ। ਦਿੱਲੀ ਦਾ ਹੱਥ ਠੋਕਾ ਹੈਗਾ, ਦੁਮਛੱਲਾ ਹੈਗਾ ਕੇਜਰੀਵਾਲ ਦਾ। ਤੈਨੂੰ ਸ਼ਰਮ ਆਣੀ ਚਾਹੀਦੀ ਕਿ ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਪੰਜਾਬ ਨਾਲ ਹੀ ਦਗਾ ਕਰ ਰਿਹਾ ਹੈ।